ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਰਾਮਨਗਰ, ਜ਼ਿਲ੍ਹਾ ਕੈਥਲ ਦਾ ਇਹ ਪਿੰਡ ਹੈ। ਤੇ ਇੱਥੇ ਬੱਚਿਆਂ ਨੂੰ ਅਰਦਾਸ ਨੂੰ ਸਮਰਪਿਤ ਬੱਚਿਆਂ ਨੂੰ ਪੇਂਟਿੰਗ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਬੱਚਿਆਂ ਨੂੰ ਅਰਦਾਸ ਵਿੱਚ ਆਏ ਸ਼ਹੀਦ ਸਿੰਘ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਉਹਨਾਂ ਦੇ ਬਾਰੇ ਤੁਸੀਂ ਦੇਖ ਸਕਦੇ ਹੋ। ਬੱਚਿਆਂ ਨੇ ਬਹੁਤ ਸੋਹਣੀ ਪੇਂਟਿੰਗ ਮੁਕਾਬਲਾ ਜਿਹੜਾ ਉਹ ਕੀਤਾ, ਪੇਂਟਿੰਗ ਕੀਤੀ ਤੇ ਬੱਚਿਆਂ ਨੂੰ ਪਤਾ ਲੱਗਾ ਵੀ ਅਸੀਂ ਕਿਹਨਾਂ ਦੇ ਵਾਰਸ ਹਾਂ ਤੇ ਅਰਦਾਸ 'ਚ ਕਿਹਨਾਂ ਕਿਹਨਾਂ ਦੇ ਨਾਮ ਆਏ ਨੇ ਤੇ ਉਹਨਾਂ ਨੇ ਕੀ ਕੀ ਕੀਤਾ ਹੈ। ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਹਨਾ, ਤੇ ਆਰਿਆਂ ਨਾਲ ਜਿਹੜੇ ਚੀਰੇ ਗਏ, ਤੇ ਉਹਨਾਂ ਬਾਰੇ ਬੱਚਿਆਂ ਨੇ ਬਹੁਤ ਸੋਹਣੀ, ਤੁਸੀਂ ਦੇਖ ਸਕਦੇ ਹੋ, ਪੇਂਟਿੰਗ ਬਣਾਈ। ਤੇ ਹੁਣ ਅਸੀਂ ਬੱਚਿਆਂ ਨੂੰ ਇਨਾਮ ਦੇਣੇ ਨੇ ਤੇ ਨਾਲ ਉਸ ਤੋਂ ਪਹਿਲਾਂ ਬੱਚਿਆਂ ਦਾ ਆਪਾਂ ਜੈਕਾਰਾ ਲਵਾਵਾਂਗੇ। ਬੋਲੇ ਸੋ ਨਿਹਾਲ। ਰਾਜ ਕਰੇਗਾ ਪੰਥ ਕੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।